जी, क्या नाम है सर?
मेरा नाम है अकबर सलमानी।
जी, क्या हुआ है?
और ऑल इंडिया जमात सलमानी बिरादरी जो हमारा एक नेशनल संगठन है, उसका मैं गवर्निंग बोर्ड का मेंबर हूँ। और हमारे जो महफूज सलमानी साहब हैं, ये जिला ludhiana के ऑल इंडिया जमात सलमानी के प्रेसिडेंट हैं, प्रधान भी हैं और minority Congress party minority department के चेयरमैन। अभी इनको दिलबर खान साहब ने जो है ludhiana का घोषित किया और इनके ऊपर रात हमला हुआ है। मैंने भी सवेरे जो है तकरीबन 10:30 11 बजे मोबाइल पे देखा, तभी मैंने इनको कॉल की, लेकिन बात पूरी नहीं हो पाई। इसलिए मेरा खुद जो है ना ऑपरेशन हुआ हुआ है टांग का, लेकिन फिर भी मैं इनकी मोहब्बत में और इतनी दुखद घटना हुई तो मैं खुद चल के आया। अभी भी आप देख रहे होंगे कि मैं हॉकी लिए हुए खड़ा हूँ और ये एक बहुत ही घटिया किस्म का जो है हमला है, ये जिसने भी किया या कराया गया। और इस पे हमारी प्रशासन से मांग है कि जल्द से जल्द इस पे जितनी भी कार्रवाई ज़्यादा से ज़्यादा सख्त से सख्त हो सके वो कार्रवाई करें।
अगर कार्रवाई ना हुई तो?
कार्रवाई नहीं हुई तो देखो, दूसरा स्टेप हमारा, हम कमिश्नर के पास इकट्ठे होकर जाएंगे और अगर फिर भी कार्रवाई नहीं होती, हमलावर नहीं गिरफ्तार किए जाते, तो फिर जो भी हमारे जो है ऊपर पंजाब के प्रधान जो हैं, पंजाब महासचिव है, जो भी उनका स्टेप होगा, धरना हो, प्रदर्शन हो, जो भी है वो हम करने के लिए तैयार हैं। इंशाल्लाह पीछे बिल्कुल नहीं हटेंगे जब तक इंसाफ नहीं मिले।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ ਤੇ ਕੀ ਗੱਲ ਕੀ ਹੋਈ ਹੈ ਸਰ?
ਭਾਜੀ, ਮੈਂ ਮਹਿਫੂਜ਼ ਸਲਮਾਨੀ ਨਾਮ ਆ ਮੇਰਾ, ਮਾਈਨੋਰਟੀ ਡਿਪਾਰਟਮੈਂਟ ਦਾ ਮੈਂ ਚੇਅਰਮੈਨ ਹਾਂ ਜ਼ਿਲ੍ਹੇ ਦਾ ਤੇ ਆਲ ਇੰਡੀਆ ਜਮਾਤ ਸਲਮਾਨੀ ਬਰਾਦਰੀ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ।
ਕੀ ਗੱਲ ਹੋਈ ਭਾਜੀ, ਰਾਤ ਤੁਹਾਡੀ ਗੱਡੀ ਤੇ ਸੁਣਿਆ ਹਮਲਾ ਹੋਇਆ, ਕਿਸ ਤਰ੍ਹਾਂ ਹੋਇਆ?
ਭਾਜੀ, ਮੈਂ ਤਾਂ ਆਪਣੇ ਆਫਿਸ ਤੋਂ ਆ ਰਿਹਾ ਸੀ ਰਾਤੀ ਤੇ ਰਸਤੇ 'ਚ ਆਂਦੇ ਹੋਏ ਮੇਰੇ ਨਾਲ ਇਹ ਕਾਂਡ ਹੋ ਗਿਆ।
ਜੀ, ਕਿੱਥੇ ਹੋਇਆ ਭਾਜੀ?
ਇਹ ਹੋਇਆ ਭਾਜੀ ਗੋਪਾਲ ਨਗਰ ਚੌਂਕ ਤੇ, ਕੰਡੇ ਵਾਲੇ ਰੋਡ ਤੇ। ਜਦੋਂ ਤਾਜਪੁਰ ਰੋਡ ਤੋਂ ਆਪਾਂ ਗੋਪਾਲ ਨਗਰ ਟਿੱਬਾ ਰੋਡ ਨੂੰ ਆਉਂਦੇ ਹਾਂ ਨਾ, ਤੇ ਉਹਦੇ ਵਿਚਕਾਰ ਹੋਇਆ।
ਤੇ ਕਿੰਨੇ ਕੁ ਵਜੇ ਹੋਇਆ ਭਾਜੀ?
ਭਾਜੀ, ਇਹ ਹੋਇਆ ਨੀਅਰ ਅਬਾਊਟ ਆਪਣਾ 11 ਵੱਜ ਕੇ 40 45 ਮਿੰਟ ਦੇ ਆਸ-ਪਾਸ।
ਸਰ, ਕਿੰਨੇ ਬੰਦੇ ਸੀ, ਕਾਹਦੇ ਤੇ ਆਏ ਸੀਗੇ, ਕੀ ਕੀ ਉਹਨਾਂ ਕੋਲ ਸਮਾਨ ਸੀਗਾ?
ਭਾਜੀ, ਉਹ ਬਾਈਕ ਤੇ ਆਏ ਸੀ ਤੇ ਸਮਾਨ ਉਹਨਾਂ ਕੋਲ ਲੋਹੇ ਦਾ ਸਮਾਨ ਸੀ।
ਜੀ। ਜੀ।
ਇੰਨਾ ਤਾਂ ਮੈਂ ਧਿਆਨ ਨਾਲ ਦੇਖਿਆ ਨਹੀਂ, ਕਿਉਂਕਿ ਉਹਨਾਂ ਨੇ ਸਾਈਡ ਤੇ ਲਾਂਦੇ ਸਾਰ ਹੀ ਮੇਰੇ ਤੇ ਅਟੈਕ ਕੀਤਾ।
ਜੀ, ਜੀ। ਜੀ। ਜੀ।
ਤੇ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਉਹ ਉਹਨਾਂ ਨੇ ਬਸ ਦੜਾ ਦੜ ਦੜਾ ਦੜ ਮਾਰਦੇ ਮਾਰਦੇ ਰਹੇ ਉਹ।
ਕਿੰਨੇ ਬੰਦੇ ਸੀ ਸਰ? ਮੂੰਹ ਬੰਨੇ ਸੀ ਜਾਂ ਖੁੱਲੇ ਸੀ?
ਮੂੰਹ ਬੰਨੇ ਹੋਏ ਸੀ, ਮੂੰਹ ਬੰਨੇ ਹੋਏ ਸੀ ਪ੍ਰੋਪਰ।
ਕਿੰਨੇ ਬੰਦੇ ਸੀ?
ਭਾਜੀ, ਤਿੰਨ ਬੰਦੇ ਸੀ ਬਾਈਕ ਤੇ।
ਜੀ।
ਹਾਂਜੀ।
ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ?
ਭਾਜੀ, ਸਾਈਡ ਤੇ ਲਾ ਕੇ ਉਹਨਾਂ ਨੇ ਪਹਿਲੇ ਮੇਰੇ ਤੇ ਅਟੈਕ ਕੀਤਾ।
ਜੀ।
ਤੇ ਮੇਰੀ ਅੱਖਾਂ 'ਚ ਫਿਰ ਉਹ ਜ਼ਿਆਦਾ ਉਹ ਸ਼ੀਸ਼ਾ ਉਹ ਸਾਰਾ ਚਲਾ ਗਿਆ।
ਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਆਪਣੇ ਹੱਥ ਐਦਾਂ ਰੱਖਿਆ, ਐਦਾਂ ਰੱਖਣ ਤੋਂ ਬਾਅਦ ਉਹਨਾਂ ਨੇ ਫਿਰ ਵਾਰ ਕਰਦੇ ਰਹੇ ਉਹ ਇੱਧਰੋਂ ਵੀ ਉੱਧਰੋਂ ਵੀ।
ਜੀ।
ਬਾਕੀ ਸੱਟ ਫੇਟ ਤਾਂ ਖੈਰ ਇੰਨੀ ਖਾਸ ਲੱਗੀ ਨਹੀਂ ਹੈ ਤੇ ਮਾੜਾ ਮੋਟਾ ਬਸ ਆ ਗੱਡੀ ਦਾ ਹੀ ਨੁਕਸਾਨ ਹੋਇਆ, ਮੇਰਾ ਤਾਂ ਕੋਈ ਇੰਨਾ ਖਾਸ ਨੁਕਸਾਨ ਹੋਇਆ ਨਹੀਂ।
ਕਿਤੇ ਸੱਟ ਪੇਟ ਲੱਗੀ ਸਰ? ਜੀ। ਕੋਈ ਹੋਰ ਮਾਲੀ ਨੁਕਸਾਨ? ਤੁਸੀਂ ਥਾਣੇ ਕੋਈ ਇਨਫੋਰਮੇਸ਼ਨ, ਕੋਈ ਕੰਪਲੇਂਟ ਦਿੱਤੀ?
ਭਾਈ ਥਾਣੇ ਉਸੀ ਟਾਈਮ ਮੈਂ SHO ਨੂੰ ਫੋਨ ਕੀਤਾ, ਕਿਸੇ ਨੇ ਚੱਕਿਆ ਨਹੀਂ ਫੋਨ ਅਤੇ 100 ਨੰਬਰ 'ਤੇ ਵੀ ਕੀਤਾ।
ਜੀ ਜੀ। ਜੀ।
1-1.5 ਘੰਟੇ ਬਾਅਦ ਪੁਲਿਸ ਆਈ ਹੈ। ਅਸੀਂ ਇਹ
ਕੀ ਲੱਗਦਾ ਕੋਈ ਰੰਜਿਸ਼ ਹੈ ਜਾਂ ਕੋਈ ਲੁੱਟ ਦੀ ਨੀਅਤ ਹੈ?
ਨਹੀਂ, ਮੇਰੀ ਤਾਂ ਭਾਜੀ ਕੋਈ ਰੰਜਿਸ਼ ਹੈ ਨਹੀਂ ਅਤੇ ਨਾ ਮੇਰੀ ਕਿਸੇ ਨਾਲ ਕੋਈ ਲਾਗ ਡਾਟ ਹੈ ਅਤੇ ਨਾ ਕਿਸੇ 'ਤੇ ਸ਼ੱਕ ਹੈ।
ਜੀ। ਜੀ। ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ
ਮੰਗ ਇਹੀ ਕਰਦਾ ਭਾਜੀ, ਇਨਸਾਫ ਚਾਹੀਦਾ ਮੈਨੂੰ।
ਦੇ? ਕਿਸ ਤਰ੍ਹਾਂ ਦੇਖਦੇ ਹੋ ਲਗਾਤਾਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੁੰਦੀਆਂ ਨੇ, ਕਿਤੇ ਗੋਲੀ ਚੱਲਦੀ ਹੈ, ਕਿਤੇ ਲੁੱਟ ਖੋਹ ਹੁੰਦੀ ਹੈ, ਕਿਤੇ ਅੱਜ ਤੁਹਾਡੇ ਤੇ ਹਮਲਾ ਹੁੰਦਾ, ਕਿਸ ਤਰ੍ਹਾਂ ਦੇਖਦੇ?
ਭਾਜੀ ਪੰਜਾਬ 'ਚ ਤੁਸੀਂ ਰੋਜ਼ ਕਵਰ ਕਰਦੇ ਹੀ ਹੋ, ਇਹ ਆਏ ਦਿਨ ਦਾ ਕੰਮ ਹੋ ਗਿਆ।
ਜੀ। ਜੀ।
ਕਿਤੇ ਗੋਲੀ ਚੱਲ ਗਈ, ਕਿਸੇ ਦਾ ਮਰਡਰ ਕਰਤਾ, ਕਿਸੇ ਨੂੰ ਕੁਝ ਜਾਨੋਂ ਮਾਰਤਾ, ਕਿਸੇ 'ਤੇ ਹਮਲਾ ਕਰਤਾ।
ਜੀ।
ਉਹ ਤੋਂ ਸ਼ੁਕਰ ਕਰੋ ਮੇਰੇ ਕੋਲ ਲਾਇਸੈਂਸੀ ਅਸਲਾ ਸੀ ਅਤੇ ਜਦੋਂ ਮੈਨੂੰ ਥੋੜ੍ਹੀ ਜਿਹੀ ਹੋਸ਼ ਆਈ, ਮਤਲਬ ਜਦੋਂ ਉਹਨੇ ਅਟੈਕ ਕੀਤਾ ਇੱਕਦਮ, ਤਾਂ ਮੈਨੂੰ ਪਤਾ ਨਹੀਂ ਲੱਗਿਆ ਕੀ ਹੋ ਗਿਆ।
ਜੀ। ਜੀ ਜੀ।
ਅਤੇ ਉਹ ਜਦੋਂ ਮੈਨੂੰ ਥੋੜ੍ਹਾ ਜਿਹਾ ਮੈਂ ਆਪਣਾ ਸਰੀਰ ਨੂੰ ਸੈੱਟ ਕੀਤਾ, ਮੈਂ ਬਾਹਰ ਨਿਕਲਿਆ ਤਾਂ ਮੈਂ ਆਪਣੀ ਅਸਲਾ, ਲਾਇਸੈਂਸੀ ਅਸਲਾ ਕੱਢਿਆ ਅਤੇ ਉਹ ਦੇਖ ਕੇ ਫਰਾਰ ਹੋ ਗਏ।
ਫਰਾਰ ਜੀ।
ਮੈਂ ਉੱਪਰ ਨੂੰ ਕੀਤਾ।
ਜੀ। ਕੋਈ ਗੋਲੀ ਗੋਲੀ ਤਾਂ ਨਹੀਂ ਚੱਲੀ, ਫਾਇਰ?
ਹਾਂਜੀ, ਸੈਲਫ ਡਿਫੈਂਸ। ਨਹੀਂ, ਗੋਲੀ ਚਲਾਈ ਨਹੀਂ ਮੈਂ।
ਜੀ, ਠੀਕ ਹੈ ਜੀ। ਤੇ ਕੀ
ਹਜੇ ਤੱਕ ਕਿਸੇ ਦੇ ਨਾਲ ਗੱਲ ਨਹੀਂ ਹੋਈ ਹੈ।
ਜੀ।
SHO ਨੇ ਮੇਰਾ ਫੋਨ ਨਹੀਂ ਚੱਕਿਆ, ਠੀਕ ਹੈ ਨਾ।
ਜੀ।
ਅਤੇ ਮੈਂ ਹੁਣ ਮੈਂ CP ਸਾਹਿਬ ਕੋਲ ਜਾਵਾਂਗਾ ਅਤੇ ਮੰਗ ਕਰਾਂਗਾ, ਇਨਸਾਫ ਚਾਹੀਦਾ ਹੋਰ ਕੀ।
ਜੀ। ਜੀ, ਧੰਨਵਾਦ।
ਸਰ, ਇੱਕ ਮਾਮਲਾ ਸਾਹਮਣੇ ਆਇਆ ਸੀਗਾ, ਗੋਪਾਲ ਨਗਰ ਚੌਂਕ ਦੇ ਵਿੱਚ ਰਾਤ ਮਹਿਫੂਜ਼ ਦੇ ਉੱਤੇ ਹਮਲਾ ਹੁੰਦਾ ਹੈ, ਮਾਈਨੋਰਿਟੀ ਡਿਪਾਰਟਮੈਂਟ ਦਾ ਜਿਹੜਾ ਚੇਅਰਮੈਨ ਹੈ, ਕੀ ਮਾਮਲਾ ਸੀਗਾ?
ਮਾਮਲਾ ਕੁਝ ਨਹੀਂ, ਇਹ ਗੱਡੀ ਤੇ ਆ ਰਹੇ ਸੀਗੇ, ਜਦੋਂ ਬੀਕੇ ਰਿਜੋਰਟ ਕੋਲ ਪਹੁੰਚਿਆ, ਤਿੰਨ ਮੁੰਡੇ ਜਿਨ੍ਹਾਂ ਨੇ ਰੁਮਾਲ ਮੂੰਹ ਬੰਨੇ ਹੋਏ ਸੀਗੇ, ਠੀਕ ਹੈ, ਉਹਨਾਂ ਨੇ ਉਹਨਾਂ ਨੂੰ ਘੇਰ ਲਿਆ ਤੇ ਉਹਨਾਂ ਦੇ ਦਾਤ ਦੂਜੇ ਮਾਰੇ, ਸ਼ੀਸ਼ੇ ਤੋੜ ਤੇ, ਬੋਂਟ ਤੇ ਮਾਰੇ ਦਾਤ ਦੂ, ਠੀਕ ਹੈ। ਹੁਣ ਉਹਦੇ ਲੱਗੇ ਹੋਏ ਆ, ਅਸੀਂ ਮੌਕੇ ਤੇ ਪਹੁੰਚ ਗਏ ਸੀਗੇ। ਉਸ ਟਾਈਮ ਅਸੀਂ ਸਾਰੇ ਪਾਸੇ ਚੈਕਿੰਗ ਕੀਤੀ ਆ, ਬੰਦੇ ਸਾਨੂੰ ਮਿਲੇ ਨਹੀਂ। ਆ ਹੁਣ ਕੈਮਰੇ ਚੈੱਕ ਕਰ ਰਹੇ ਆ, ਠੀਕ ਹੈ।
ਸਰ, ਕੈਮਰੇ ਦੇ ਵਿੱਚ ਕੀ ਕੁਝ ਨਜ਼ਰ ਆਇਆ? ਕਿੰਨੇ ਕੁ ਲੋਕਾਂ ਵੱਲੋਂ ਹਮਲਾ ਕੀਤਾ ਗਿਆ, ਕੁਝ ਪਤਾ ਲੱਗਿਆ?
ਤਿੰਨ ਜਾਣੇ ਨੇ, ਤਿੰਨ ਮੂੰਹ ਮੂੰਹ ਬੰਨੇ।
ਸਰ, ਇਹਦਾ ਕਾਰਨ ਕੀ ਰਿਹਾ?
ਇਹ ਕੋਈ ਹਾਲੇ ਕਾਰਨ ਇਹ ਨਾ ਹੀ ਦੱਸ ਰਹੇ ਨੇ ਮਦਈ, ਹਲੇ ਕੁਝ ਵੀ ਨਹੀਂ ਦੱਸ ਰਿਹਾ ਉਹ ਇਸ ਚੀਜ਼ ਬਾਰੇ। ਹੁਣ ਜਦੋਂ ਆਪਾਂ ਫੜਾਂਗੇ ਬੰਦਿਆਂ ਨੂੰ, ਆਪਾਂ ਨੂੰ ਪਤਾ ਲੱਗ ਜੂ ਵੀ ਕੀ ਗੱਲ ਕਹਾਣੀ ਕੀ ਹੈ, ਵੀ ਕੀ ਇਹਨਾਂ
ਜੀ। ਕਿਆ
ਸਰ, ਕਿੰਨੀ ਦੇਰ ਬਾਅਦ ਪਹੁੰਚੇ ਸੀ ਪੁਲਿਸ ਉੱਥੇ, ਕਿੰਨੀ ਦੇਰ ਬਾਅਦ ਪਹੁੰਚੀ?
ਦੀ ਹੈਂ ਮੇਰੇ ਨੇ 5 ਮਿੰਟ ਪਹਿਲਾਂ, ਮੇਰੇ ਜਾਣ ਤੋਂ ਤਾਂ ਪਹਿਲਾਂ PCR ਮੌਕੇ ਤੇ ਖੜੀ ਸੀ ਉਸੇ ਟਾਈਮ ਹੀ, ਠੀਕ ਹੈ।
ਜੀ। ਜੀ।
ਉਹਦੇ 2-3 ਮਿੰਟ ਬਾਅਦ ਮੈਂ ਪਹੁੰਚ ਗਿਆ।
ਕਿੰਨੇ ਕੁ ਕੈਮਰੇ ਖੰਗਾਲੇ ਗਏ ਹੁਣ ਤੱਕ?
ਹੁਣ ਤੱਕ 7-8 ਖੰਗਾਲੇ।
ਤੇ ਕੀ ਕਾਰਵਾਈ ਕੀਤੀ ਜਾਊਗੀ ਹੁਣ?
ਹਾਲੇ ਕੁਛ ਨਹੀਂ ਹੈ। ਉਹ ਤਾਂ ਹੁਣ ਜਦੋਂ ਫੜੇ ਜਾਣਗੇ ਆਪਾਂ ਨੂੰ ਬਸ ਇੱਕ ਵਾਰੀ ਟਰੇਸ ਹੋ ਜਾਵੇ, ਮੋਟਰਸਾਈਕਲ ਨੰਬਰ ਪਤਾ ਲੱਗ ਜੇ, ਬਾਕੀ ਫਿਰ ਆਪੇ ਕਾਰਵਾਈ ਹੋ ਜਾਣੀ ਹੈ।
ਕੀ ਲੱਗਦਾ ਨਹੀਂ ਕਿ ਰਾਹਗੀਰ ਚਲਦੇ ਹੋਏ ਜਿਹੜੇ ਰਾਤ ਨੂੰ ਬਦਮਾਸ਼ੀ ਕਰਦੇ ਨੇ ਉਹ ਤਾਂ ਨਹੀਂ, ਜਾਂ ਸ਼ਰਾਰਤੀ ਅਨਸਰ ਤਾਂ ਨਹੀਂ?
ਨਹੀਂ, ਇਹ ਸ਼ਰਾਰਤੀ ਅਨਸਰ ਹੀ ਆ ਕੋਈ। ਇਹ ਤਾਂ ਹੁਣ ਦੇਖਾਂਗੇ ਇੱਕ ਵਾਰੀ, ਠੀਕ ਹੈ। ਮੋਟਰਸਾਈਕਲ ਦਾ ਇੱਕ ਵਾਰੀ ਨੰਬਰ ਸਾਡੇ ਕੋਲ ਟਰੇਸ ਹੋ ਲੈਣ ਦਿਓ, ਠੀਕ ਹੈ, ਛੇਤੀ ਗ੍ਰਿਫਤਾਰ ਕਰ ਲਾਂਗੇ।
ਜੀ, ਇੱਕੋ ਹੀ ਮੋਟਰਸਾਈਕਲ ਤੋਂ ਆਏ ਸੀ?
ਇੱਕੋ ਮੋਟਰਸਾਈਕਲ ਤੇ ਮੂੰਹ ਬੰਨੇ ਹੋਏ ਆ।
ਠੀਕ
ਕੋਈ ਹਥਿਆਰ ਵਗੈਰਾ ਵੀ ਸੀ ਉਹਨਾਂ?
ਕਹਿੰਦੇ ਦਾਤ ਹੈ, ਦਾਤ ਮਾਰਿਆ ਬੋਂਡ ਦੇ ਉੱਤੇ, ਦਾਤ ਮਾਰੇ ਉਹਨਾਂ ਨੇ।
ਜੀ। ਜੀ ਜੀ।
ਜੀ,
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਨਹੀਂ, ਕੋਈ ਜਾਨੀ ਨੁਕਸਾਨ।
ਠੀਕ ਠੀਕ।